ਨਿੱਜੀ ਸਕੂਲ ਦੇ ਬਾਹਰ ਘੁੰਮਦੇ ਸਨੈਚਰਾਂ ਦੇ ਵੱਲੋਂ ਇੱਕ ਐਕਟਿਵਾ ਸਵਾਰ ਔਰਤ ਨੂੰ ਨਿਸ਼ਾਨਾ ਬਣਾਇਆ ਗਿਆ ਤੇ ਉਸ ਦੀ ਚੇਨ ਖੋਹ ਕੇ ਫਰਾਰ ਹੋਏ ਨੇ, ਜਿਸ ਦੀਆਂ ਸੀਸੀਟੀਵੀ ਤਸਵੀਰਾਂ ਸਾਹਮਣੇ ਆਈਆਂ ਨੇ। ਜਦੋਂ ਇਹ ਔਰਤ ਆਪਣੀ ਐਕਟਿਵਾ ਤੇ ਸਕੂਲ ਦੇ ਬਾਹਰ ਪਹੁੰਚਦੀ ਹੈ ਤਾਂ ਪਿੱਛੇ-ਪਿੱਛੇ ਬਾਈਕ ਸਵਾਰ ਇਸ ਸਨੈਚਰ ਉਸ ਦਾ ਪਿੱਛਾ ਕਰ ਰਹੇ ਹੁੰਦੇ ਨੇ। ਜਿਵੇਂ ਹੀ ਇਹ ਔਰਤ ਆਪਣੀ ਐਕਟਿਵਾ ਸਕੂਲ ਦੇ ਬਾਹਰ ਜਾ ਕੇ ਰੋਕਦੀ ਹੈ ਅਤੇ ਐਕਟਿਵਾ ਤੋਂ ਉਤਰ ਕੇ ਸਕੂਲ ਵੱਲ ਨੂੰ ਆਉਂਦੀ ਹੈ, ਤਾਂ ਇਹਨਾਂ ਵਿੱਚੋਂ ਇੱਕ ਲੁਟੇਰਾ ਹੇਠਾਂ ਉਤਰ ਕੇ ਉਸ ਔਰਤ ਦੇ ਵੱਲ ਜਾਂਦਾ ਹੈ। ਜਿਵੇਂ ਹੀ ਔਰਤ ਮੁੜਦੀ ਹੈ ਤਾਂ ਉਹਦੇ ਪਿੱਛੋਂ ਦੀ ਚੇਨ ਖੋਹ ਕੇ ਭੱਜਣ ਲੱਗਦਾ ਹੈ। ਇਸੇ ਦੌਰਾਨ ਹੀ ਜਦੋਂ ਔਰਤ ਦੇ ਵੱਲੋਂ ਰੋਲਾ ਪਾਇਆ ਜਾਂਦਾ ਹੈ ਤਾਂ ਸਕੂਲ ਦਾ ਸਿਕਿਉਰਿਟੀ ਗਾਰਡ ਵੀ ਗੇਟ 'ਚ ਖੜਾ ਹੁੰਦਾ ਹੈ, ਜੋ ਸਭ ਦੇਖ ਰਿਹਾ ਹੁੰਦਾ ਹੈ, ਤੇ ਉਸ ਦੇ ਵੱਲੋਂ ਭੱਜ ਕੇ ਉਸ ਨੂੰ ਜੱਫਾ ਪਾ ਲਿਆ ਜਾਂਦਾ ਹੈ, ਜੋ ਸਨੈਚਰ ਚੇਨ ਖੋਹ ਕੇ ਫਰਾਰ ਹੋ ਰਿਹਾ ਸੀ, ਜਦਕਿ ਦੂਸਰਾ ਆਪਣੀ ਬਾਈਕ ਸਟਾਰਟ ਕਰਕੇ ਅੱਗੇ ਅੱਗੇ ਜਾ ਰਿਹਾ ਸੀ। ਇਸੇ ਦੌਰਾਨ ਹੀ ਇਸ ਸਨੈਚਰ ਦੇ ਵੱਲੋਂ ਸਿਕਿਉਰਿਟੀ ਗਾਰਡ ਨੂੰ ਧੱਕਾ ਮਾਰ ਕੇ ਹੇਠਾਂ ਸੁੱਟ ਦਿੱਤਾ ਜਾਂਦਾ ਹੈ ਤੇ ਖੁਦ ਫਰਾਰ ਹੋ ਜਾਂਦੇ ਨੇ। ਬਾਈਕ ਸਵਾਰ ਲੁਟੇਰਾ ਇਸੇ ਤਰ੍ਹਾਂ ਬਾਈਕ ਭਜਾ ਕੇ ਲੈ ਜਾਂਦਾ ਹੈ ਤੇ ਪਿੱਛੇ ਪਿੱਛੇ ਦੌੜ ਕੇ ਦੂਸਰਾ ਉਸ ਦਾ ਸਾਥੀ ਲੁਟੇਰਾ ਵੀ ਉਸ ਦੇ ਨਾਲ ਬੈਠ ਕੇ ਫਰਾਰ ਹੋ ਜਾਂਦਾ ਹੈ। ਇਸ ਸਿਕਿਉਰਿਟੀ ਗਾਰਡ ਦੇ ਵੱਲੋਂ ਉਸ ਦਾ ਪਿੱਛਾ ਵੀ ਕੀਤਾ ਜਾਂਦਾ ਹੈ, ਪਰ ਉਹ ਹੱਥ ਨਹੀਂ ਆਉਂਦੇ ਤੇ ਉੱਥੋਂ ਫਰਾਰ ਹੋ ਜਾਂਦੇ ਨੇ। ਵੱਡੀ ਗੱਲ ਇਹ ਹੈ ਕਿ ਸਵੇਰ ਸਮੇਂ ਜਦੋਂ ਸਕੂਲ ਲੱਗਣਾ ਸ਼ੁਰੂ ਹੋਇਆ ਸੀ ਤਾਂ ਇਸੇ ਦੌਰਾਨ ਇਸ ਔਰਤ ਨੂੰ ਨਿਸ਼ਾਨਾ ਬਣਾਇਆ ਜਾਂਦਾ ਹੈ, ਉਸ ਦਾ ਪਿੱਛਾ ਕੀਤਾ ਜਾਂਦਾ ਹੈ ਤੇ ਫਿਰ ਮੌਕਾ ਦੇ ਕੇ ਚੇਨ ਖੋਹ ਕੇ ਇਹ ਸਨੈਚਰ ਉੱਥੋਂ ਫਰਾਰ ਹੋ ਜਾਂਦੇ ਨੇ।